ਆ ਜਿਹੜੇ ਏਸੀ ਵਾਲੇ ਕਮਰਿਆਂ 'ਚ ਵੱਡੇ ਅਫਸਰ ਬੈਠੇ ਆ, ਮੇਰੀ ਘੱਟ ਤਨਖਾਹ ਦੇ ਜ਼ਿੰਮੇਵਾਰ ਤਾਂ ਆਹ ਨੇ। ਮੇਰੀ ਘੱਟ ਤਨਖਾਹ ਦਾ ਜ਼ਿੰਮੇਵਾਰ ਤਾਂ ਇੱਥੋਂ ਦਾ ਐਮਐਲਏ ਆ। ਮੇਰੀ ਘੱਟ ਤਨਖਾਹ ਦਾ ਜ਼ਿੰਮੇਵਾਰ ਤਾਂ ਸਿਹਤ ਮਹਿਕਮੇ ਦਾ ਮੰਤਰੀ ਆ। ਮੇਰੀ ਘੱਟ ਤਨਖਾਹ ਦਾ ਜ਼ਿੰਮੇਵਾਰ ਤਾਂ ਮੁੱਖ ਮੰਤਰੀ ਆ। ਮੇਰੀ ਘੱਟ ਤਨਖਾਹ ਦੀ ਜ਼ਿੰਮੇਵਾਰ ਤਾਂ ਇਹ ਸਰਕਾਰ ਆ, ਜਿਹੜੀ ਆਹ ਪਾਲਿਸੀ ਲੈ ਕੇ ਆਈ ਆ, ਜਿਹੜੀ ਕਹਿੰਦੀ ਆ ਵੀ ਜਿੰਨੇ ਪੜ੍ਹੇ ਲਿਖੇ ਆ ਉਹਨਾਂ ਨੂੰ ਘੱਟ ਤੋਂ ਘੱਟ ਤਨਖਾਹ ਤੇ ਗੁਜ਼ਾਰਾ ਕਰਿਓ।
ਤਨਖਾਹਾਂ ਦੀ ਗੱਲ ਕਰਦੇ ਆ, ਉਹ ਸਾਨੂੰ ਇਹ ਹੀ ਨਹੀਂ ਪਤਾ ਵੀ ਉਹ ਕੰਪਨੀਆਂ ਕੌਣ ਹੈ। ਅਸੀਂ ਉਹਨਾਂ ਦੇ ਨਾਂ ਹੀ ਸੁਣਦੇ ਹਾਂ ਵੀ ਆ ਪੈਸਕੋ ਆ, ਕੌਣ ਹੈ, ਪਰ ਕਦੇ ਸਾਨੂੰ ਉਹਦਾ ਕੋਈ ਮਾਲਕ ਸਾਹਮਣੇ ਨਹੀਂ ਆਇਆ ਵੀ ਆਹ ਸਾਡਾ ਜਿਹੜਾ ਹੈਗਾ ਮਾਲਕ ਹੈ, ਇਹਦੇ ਨਾਂ ਦੀ ਹੈ। ਨਾਂ ਦੀ ਕੰਪਨੀ ਸ਼ੁਰੂ ਆਊਗੀ, ਕਿਸੇ ਨੂੰ ਕੋਈ ਬਹੁਤਾ ਬਹੁਤਾ ਪਤਾ ਨਹੀਂ ਕੌਣ ਉਹਦਾ ਮਾਲਕ ਹੈ, ਕੌਣ ਵਾਲੀ ਵਾਰਸ ਹੈ। ਇਹ ਇੱਕ ਗੁੰਮਰਾਹ ਕਰਕੇ ਬਹੁਤ ਵੱਡੀ ਲੁੱਟ ਕੀਤੀ ਜਾ ਰਹੀ ਹੈ, ਜਿਹਨੂੰ ਕਿਰਤ ਦੀ ਲੁੱਟ ਕਹਿੰਦੇ ਆ। ਹੁਣ ਸਰਕਾਰਾਂ ਦਾ ਤਾਂ ਇੱਥੋਂ ਤੱਕ ਕੀਤਾ ਕਿ ਆਹ ਸਾਡੀਆਂ ਯੂਨਿਟੀਆਂ ਬਣਾਉਣ ਤੇ ਸਾਥੀ ਜੀ ਪਹਿਲਾਂ ਬੋਲ ਕੇ ਗਏ ਕਿ ਸਾਡੇ ਕੋਲੋਂ ਉਹ ਲਿਖਾਇਆ ਜਾਂਦਾ ਵੀ ਤੁਸੀਂ ਆ ਇਸ ਕੰਪਨੀ 'ਚ ਜੁਆਇਨ ਕਰੋਗੇ ਤਾਂ ਤੁਸੀਂ ਯੂਨੀਅਨ ਨਹੀਂ ਬਣਾਓਗੇ, ਤੁਸੀਂ ਇਕੱਠੇ ਨਹੀਂ ਹੋਵੋਗੇ। ਪਰ ਇਸ ਤਰ੍ਹਾਂ ਦੇ ਇਹਨਾਂ ਦੇ ਨਿਯਮਾਂ ਦੇ ਖਿਲਾਫ ਕਦੇ ਲੋਕ ਰੁਕਿਆ ਨਹੀਂ ਕਰਦੇ, ਕਦੇ ਬੰਨ੍ਹ ਲਾਇਆ ਦਰਿਆ ਕਦੇ ਰੋਕੇ ਨਹੀਂ ਜਾ ਸਕਦੇ।
ਪਤਾ ਹੀ ਗੱਲ ਆ, ਸਰਕਾਰਾਂ ਨੇ ਬਹੁਤ ਘੱਟ ਪੈਸੇ ਤੇ ਹੁਣ ਮੁਹੱਲਾ ਕਲੀਨਿਕ 'ਚ ਵੇਖੋ, ਉਹਨਾਂ ਨੂੰ ਇੱਕ ਪੇਸ਼ੈਂਟ ਦੇ ਹਿਸਾਬ ਨਾਲ ਰੱਖਿਆ। ਬਲਕਿ ਵੀ ਕਿੰਨਾ ਜ਼ਿਆਦਾ ਸਰਕਾਰਾਂ ਨੇ ਥੱਲੇ ਤੋਂ ਲੈ ਕੇ ਤੇ ਕਿਵੇਂ ਸ਼ੋਸ਼ਣ ਹੁੰਦਾ ਤੁਹਾਡੇ ਸਾਰਿਆਂ ਦਾ, ਕਿਉਂਕਿ ਜਦੋਂ ਕਿਸੇ ਦਾ ਬੱਚਾ ਕੋਈ ਪੜ੍ਹ ਲਿਖ ਜਾਂਦਾ ਨਾ, ਤੇ ਉਹਨੂੰ ਹੁੰਦਾ ਵੀ ਸਾਨੂੰ ਕਿਤੇ ਨਾ ਕਿਤੇ ਪੈਰ ਰੱਖਣ ਨੂੰ ਜਗ੍ਹਾ ਮਿਲ ਜੇ, ਕੁਛ ਨਾ ਕੁਛ ਸਾਨੂੰ ਰੁਜ਼ਗਾਰ ਮਿਲ ਜੇ।
ਇੱਕ ਪਾਸੇ ਪੱਕੇ ਵਾਲੇ ਹੋ ਗਏ, ਇੱਕ ਪਾਸੇ ਕੱਚੇ ਵਾਲੇ ਹੋ ਗਏ ਆ। ਉਹ ਚੀਜ਼ ਨਾਲ ਜਿਹੜੇ ਸਾਡੇ ਰਿਲੇਸ਼ਨਾਂ 'ਚ ਵੀ ਫਰਕ ਪੈਂਦਾ। ਜਿਹੜੀਆਂ ਇਹ ਕੰਧਾਂ ਹਮੇਸ਼ਾ ਯੂਨੀਅਨਾਂ ਨੇ ਢਾਈਆਂ ਹੈਗੀਆਂ ਔਰ ਹਮੇਸ਼ਾ ਹੀ ਜਿੰਨੀਆਂ ਵੀ ਐਜੀਟੇਸ਼ਨਾਂ ਮੁਲਾਜ਼ਮਾਂ ਨੂੰ ਲੈ ਕੇ ਅੱਜ ਤੱਕ ਸਰਕਾਰਾਂ ਦੇ ਖਿਲਾਫ ਹੋਈਆਂ, ਔਰ ਕਦੇ ਵੀ ਐਂ ਨਹੀਂ ਹੋਇਆ ਵੀ ਮੁਲਾਜ਼ਮਾਂ ਨੂੰ ਕੁਝ ਮਿਲਿਆ ਨਾ ਹੋਵੇ। ਜਿੱਥੋਂ ਤੱਕ ਮੈਂ 2007 ਦੇ ਵਿੱਚ ਭਰਤੀ ਹੋਇਆ ਸੀਗਾ ਠੇਕੇ ਤੇ, ਉਦੋਂ 1 ਸਾਲ ਦਾ ਕੰਟਰੈਕਟ ਮਿਲਦਾ ਹੁੰਦਾ ਸੀਗਾ। 1 ਸਾਲ ਬਾਅਦ ਜਦੋਂ ਮੇਰਾ ਕੰਟਰੈਕਟ ਰੀਨਿਊ ਹੋਣਾ ਹੁੰਦਾ ਸੀ ਤਾਂ ਮੈਨੂੰ ਐਂ ਝਾਕਣਾ ਪੈਂਦਾ ਸੀਗਾ, ਥੱਲੇ ਲੱਗਣਾ ਪੈਂਦਾ ਸੀ ਆਪਦੇ ਸੀਨੀਅਰਾਂ ਦੇ, ਤੇ ਉਹ ਮਿੰਨਤਾਂ ਤਰਲੇ ਕਢਾ ਕੇ ਫਿਰ ਮੇਰੇ ਦੋ ਅੱਖਰ ਲਿਖਦੇ ਸੀ ਵੀ ਇਹਦਾ ਕੰਮ ਬਹੁਤ ਵਧੀਆ ਜੀ, ਇਹਦਾ ਸਾਰਾ ਚਾਲ ਚੱਲਣ ਵਧੀਆ ਜੀ। ਫੇਰ ਕਿਤੇ ਜਾ ਕੇ 2-3 ਮਹੀਨਿਆਂ ਬਾਅਦ ਮਨਜ਼ੂਰੀ ਆਉਂਦੀ ਸੀ।